ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਸਭ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਦਾ ਵਲੋਗ ਲੈ ਕੇ ਆ ਰਹੇ ਹਾਂ ਜੀ ਤਖ਼ਤ ਸ੍ਰੀ damdama sahib ਸਾਬੋ ਕੀ ਤਲਵੰਡੀ ਵਿਖੇ ਜੋ ਵਿਸਾਖੀ ਮੇਲਾ ਲੱਗਦਾ, ਸੋ ਉੱਥੇ International Nirvair Khalsa Gatka ਅਖਾੜਾ ਰਾਜਪੁਰਾ ਦੇ ਸਿੰਘ ਜਾ ਰਹੇ ਨੇ ਜੀ। ਸੋ ਅਸੀਂ ਹੁਣ talwandi sabo ਪਹੁੰਚ ਚੁੱਕੇ ਹਾਂ ਜੀ। ਸੋ ਪਹਿਲੇ ਦਿਨ ਗੱਤਕੇ ਦੇ ਮੁਕਾਬਲੇ ਅਤੇ ਦੂਸਰੇ ਦਿਨ budha dal ਵੱਲੋਂ ਮਹੱਲਾ ਸਜਾਇਆ ਜਾਣਾ ਹੈ ਜੀ। ਸੋ ਅੱਜ ਸਾਡੀ ਛੋਟੀ ਟੀਮ ਜਿਹੜੀ ਜੂਨੀਅਰ ਟੀਮ ਹੈ ਨਿਰਵੈਰ ਖਾਲਸਾ ਗੱਤਕਾ ਗਰੁੱਪ ਪਿੰਡ ਬਾਸਮਾ ਤੋਂ, ਉਹ ਗੱਤਕੇ ਦਾ ਪ੍ਰਦਰਸ਼ਨ ਕਰੇਗੀ। ਸੋ ਸਭ ਤੋਂ ਪਹਿਲਾਂ ਸਾਨੂੰ ਇਹ ਚੜ੍ਹਦੀ ਕਲਾ ਵਾਲਾ ਨਸਲ ਹੈ ਘੋੜੇ ਦੀ, ਜਿਹਦੇ ਦਰਸ਼ਨ ਹੋਏ ਜੀ। ਸੋ ਇਹਨੇ ਕੱਲ੍ਹ ਮਹੱਲੇ ਦੇ ਵਿੱਚ ਤਿਆਰ ਬਰ ਤਿਆਰ ਹੋਣਾ। ਸੋ ਉਸ ਤੋਂ ਬਾਅਦ ਅਸੀਂ ਤਖਤ 'ਤੇ ਜਾ ਕੇ ਦਰਸ਼ਨ ਕੀਤੇ ਸਾਰੇ ਸਿੰਘਾਂ ਨੇ ਅਤੇ ਉਸ ਤੋਂ ਬਾਅਦ ਅਸੀਂ ਮੁਕਾਬਲੇ 'ਤੇ ਜਾਣਾ ਸੀ। ਨਾਲ ਹੀ budha dal ਦੀ ਛਾਉਣੀ ਦੇ ਵਿੱਚ budha dal ਵੱਲੋਂ ਗੱਤਕੇ ਮੁਕਾਬਲੇ ਰੱਖੇ ਗਏ ਨੇ, ਜੋ ਕਿ ਹਰ ਸਾਲ ਹੁੰਦੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਸਟੇਜ 'ਤੇ ਪਹੁੰਚ ਚੁੱਕੇ ਹਾਂ ਜੀ। ਸਟੇਜ 'ਤੇ ਸਿੰਘਾਂ ਵੱਲੋਂ ਵਿਛਾਈ ਕੀਤੀ ਜਾ ਰਹੀ ਹੈ, ਸਟੇਜ ਤਿਆਰ ਬਰ ਤਿਆਰ ਹੈ ਜੀ। ਸੋ ਕੁਝ ਹੀ ਸਮੇਂ 'ਚ ਮੁਕਾਬਲਾ ਵੀ ਸ਼ੁਰੂ ਹੋਣ ਵਾਲਾ ਹੈ। ਸੋ ਵੀਰ ਸੁਖਪ੍ਰੀਤ ਸਿੰਘ ਜੀ ਅਤੇ ਹੋਰ ਨਿਰਵੈਰ ਖਾਲਸਾ ਗੱਤਕਾ ਗਰੁੱਪ ਦੇ ਜੋ ਸੀਨੀਅਰ ਸਿੰਘ ਨੇ, ਉਸ ਨਾਲ ਹੈਲਪ ਕਰਾ ਰਹੇ ਸੀ। ਸੋ ਪਹਿਲਾ ਪ੍ਰਦਰਸ਼ਨ ਤੁਸੀਂ ਦੇਖ ਰਹੇ ਹੋ ਲੁਧਿਆਣੇ ਦੀ ਟੀਮ ਦਾ ਜੀ, ਬੁਰਜ ਕਲਾਰ। ਸੋ ਇਸ ਤੋਂ ਬਾਅਦ ਨਾਲ ਦੀ ਨਾਲ ਫਾਈਟਾਂ ਵੀ ਨੇ, ਜੋ ਫਰੀ ਸੋਟੀ ਫਾਈਟ ਹੈ। ਸੋ ਪਹਿਲੀ ਫਾਈਟ ਰਾਜਪੁਰਾ ਤੋਂ ਅਮਨਦੀਪ ਸਿੰਘ ਅਤੇ ਪਟਿਆਲੇ ਤੋਂ ਕੋਹਲੀ ਪਿੰਡ ਦੀ ਟੀਮ ਦੇ ਸਿੰਘ ਖੇਡ ਰਹੇ ਨੇ, ਜਿਸ ਵਿੱਚੋਂ ਅਮਨਦੀਪ ਸਿੰਘ ਰਾਜਪੁਰਾ ਨੇ ਇਹ ਮੁਕਾਬਲਾ ਜਿੱਤਿਆ। ਤੋਂ ਉਸ ਤੋਂ ਬਾਅਦ ਨਾਲ ਦੀ ਨਾਲ ਅਗਲਾ ਪ੍ਰਦਰਸ਼ਨ ਸੀ, ਉਹ ਟੀਮ ਮਹੱਲਾ ਸਜਾ ਕੇ ਸਟੇਜ 'ਤੇ ਪਹੁੰਚੀ ਅਤੇ ਨਾਲ ਹੀ ਉਹਨਾਂ ਟੀਮਾਂ ਨੇ ਬਹੁਤ ਹੀ ਚੜ੍ਹਦੀ ਕਲਾ ਵਾਲਾ ਪ੍ਰਦਰਸ਼ਨ ਕੀਤਾ। ਸੋ ਸੰਗਤਾਂ ਬਹੁਤ ਸੀ ਜੀ, ਬਹੁਤ ਠਾਠਾਂ ਮਾਰਦਾ ਇਕੱਠ ਸੀ ਸੰਗਤਾਂ ਦਾ ਮੁਕਾਬਲੇ 'ਚ। ਸੋ ਅਗਲੇ ਦਿਨ ਮਹੱਲੇ 'ਚ ਵੀ ਬਹੁਤ ਚੜ੍ਹਦੀ ਕਲਾ ਨਾਲ ਸੰਗਤਾਂ ਹਾਜ਼ਰੀਆਂ ਲਵਾਉਂਦੀਆਂ ਨੇ। ਸੋ ਇਹ ਤੁਸੀਂ ਨਿਸ਼ਾਨਾ ਨਗਾਰਿਆਂ ਧੌਂਸਿਆਂ ਦੇ ਨਾਲ ਟੀਮ ਵੱਲੋਂ ਪ੍ਰਦਰਸ਼ਨ ਦੇਖ ਰਹੇ ਹੋ। ਮਹੱਲਾ ਸਜਾਉਣ ਤੋਂ ਬਾਅਦ ਸ਼ਸਤਰ ਵਿੱਦਿਆ ਦਾ ਪ੍ਰਦਰਸ਼ਨ ਕੀਤਾ ਗਿਆ। ਸੋ ਉਸ ਤੋਂ ਬਾਅਦ ਸਟੇਜ 'ਤੇ
ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਸਾਰੇ ਹੀ ਮਹਾਂਪੁਰਖਾਂ ਨੂੰ ਜੀਓ ਆਇਆਂ, ਜੀਓ ਆਇਆਂ।
damdama sahib ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਹਰਪ੍ਰੀਤ ਸਿੰਘ ਜੀ ਅਤੇ ਐਸ ਜੀ ਪੀ ਸੀ ਦੇ ਪ੍ਰਧਾਨ
ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਛਿਆਨਵੇਂ ਕਰੋੜੀ ਮੁਖੀ budha dal ਮਹਾਂਪੁਰਖ ਸਟੇਜ ਤੇ ਪਹੁੰਚ ਚੁੱਕੇ ਨੇ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਅਤੇ budha dal ਦੇ ਮੌਜੂਦਾ ਮੁਖੀ
ਸੋ ਹੁਣ ਆਓ ਮਹਾਂਪੁਰਖਾਂ ਤੋਂ ਆਪਾਂ ਬਚਨ ਸਰਵਣ ਕਰਾਂਗੇ। ਗੱਜ ਗੱਜ ਗਜਾ ਜਾਵੇ, ਨਿਹਾਲ ਹੋ ਜਾਵੇ, budha dal ਪੰਥ ਦੇ ਮਨ ਨੂੰ ਭਾਵੇ।
ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ, ਛਿਆਨਵੇਂ ਕਰੋੜੀ budha dal ਉਹ ਸਟੇਜ 'ਤੇ ਪਹੁੰਚੇ ਅਤੇ ਉਹਨਾਂ ਵੱਲੋਂ ਸੰਗਤਾਂ ਨੂੰ ਜੀਓ ਆਖਿਆ ਜੀਓ ਆਇਆਂ ਆਖਿਆ ਗਿਆ ਅਤੇ
ਗਗਨ ਦਮਾਮਾ ਬਾਜਿਓ ਪਇਓ ਨਿਸ਼ਾਨ।
ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ।
ਉਸ ਤੋਂ ਬਾਅਦ budha dal ਦੇ ਜੋ ਘੋੜਿਆਂ ਦੇ ਜਥੇਦਾਰ ਨੇ, ਉਹਨਾਂ ਵੱਲੋਂ ਕਵਿਤਾ ਸੰਗਤਾਂ ਨੂੰ ਸਵਰਨ ਕਵਿਤਾ ਸੁਣਾਈ ਗਈ ਅਤੇ ਉਸ ਤੋਂ ਬਾਅਦ ਮੁਕਾਬਲੇ ਦੀ
ਗੁਰੂ ਗੋਬਿੰਦ ਸਿੰਘ ਜੀ ਨੇ ਵਾ ਭੇਜਤਾ ਬੰਦਾ ਸਿੰਘ ਸਜਾ ਕੇ, ਨਾਲ ਪੰਜ ਪਿਆਰੇ ਨੂੰ ਭੇਜ ਦਿੱਤਾ ਸੀ ਮਰਜ਼ਾਦਾ ਸਮਝਾ ਕੇ। ਸਤਿਗੁਰੂ ਜੀ ਆਪ ਦਿੱਤੇ ਸੁੰਦਰ ਤਿੰਨ ਨਿਸ਼ਾਨ ਨਗਾਰੇ, budha dal ਗਜਦਾਰਿਆ ਹੋ ਵੱਡੇ ਘੱਲੂ ਘਾਰੇ।
ਸਮਾਪਤੀ ਕੀਤੀ ਗਈ। ਇਸ ਮੁਕਾਬਲੇ ਵਿੱਚ ਸਾਰੀਆਂ ਹੀ ਟੀਮਾਂ ਨੂੰ ਬਰਾਬਰ ਦੇ ਟਰੋਫੀਆਂ ਦਿੱਤੀਆਂ ਗਈਆਂ ਹਨ। ਕਿਸੇ ਨੂੰ ਵੀ ਫਸਟ, ਸੈਕਿੰਡ, ਥਰਡ ਨਹੀਂ ਕੱਢਿਆ।